ਬਹੁਤ ਅਫਸੋਸ ਦੀ ਗੱਲ ਹੈ ਕਿ ਸਾਡਾ ਹੀਰਾ Rajvir Jawanda ਇਸ ਦੁਨੀਆ ਤੇ ਨਹੀਂ ਰਿਹਾ। Fortis Hospital ਨੇ ਡਾਕਟਰਾਂ ਦੇ ਮਾਪਿਆਂ ਨੂੰ ਜਵਾਬ ਦੇ ਦਿੱਤਾ ਹੈ ਔਰ ਇਸ ਵਕਤ ਅਸੀਂ Fortis Hospital ਦੇ ਬਾਹਰ ਮੌਜੂਦ ਹਾਂ। 10 ਦਿਨ ਜ਼ਿੰਦਗੀ ਲਈ ਲੜਾਈ ਲੜਦਾ ਰਿਹਾ Rajvir Jawanda, ਲੱਖਾਂ ਦੁਆਵਾਂ ਵੀ ਕੰਮ ਨਾ ਆਈਆਂ। Rajvir Jawanda ਇਸ ਦੁਨੀਆ ਤੋਂ ਰੁਖਸਤ ਹੋ ਗਿਆ। 27 ਤਰੀਕ ਨੂੰ ਇਹ ਹਾਦਸਾ ਵਾਪਰਦਾ ਹੈ। ਤਾਂ ਇਸ ਵਕਤ ਅਸੀਂ ਫੋਰਟਿਸ ਦੇ ਬਾਹਰ ਹਾਂ ਔਰ ਤੁਹਾਨੂੰ ਸਾਰੀ ਜਾਣਕਾਰੀ ਦਿੰਦੇ ਹਾਂ ਕਿ ਡਾਕਟਰਾਂ ਨੇ ਕੀ ਕੁਝ ਕਿਹਾ, ਕਿਵੇਂ 3 ਦਿਨ ਤੋਂ ਮੈਡੀਕਲ ਬੁਲੇਟਿਨ ਕਿਉਂ ਨਹੀਂ ਆ ਰਿਹਾ ਸੀ। ਇਹ ਅਹਿਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਪਰ Fortis Hospital, ਜਿੱਥੇ ਇਸ ਵਕਤ ਭਾਰੀ ਫੋਰਸ ਵੀ ਲਗਾ ਦਿੱਤੀ ਗਈ ਹੈ, ਤਾਇਨਾਤ ਕਰ ਦਿੱਤੀ ਗਈ ਹੈ ਔਰ ਲਗਾਤਾਰ ਕਲਾਕਾਰ ਪਹੁੰਚ ਰਹੇ ਨੇ। ਹੁਣੇ-ਹੁਣੇ ਐਮੀ ਵਿਰਕ ਪਹੁੰਚੇ, ਕੰਵਰ ਗਰੇਵਾਲ ਪਹੁੰਚੇ, ਗੱਲਬ ਵੜੈਚ ਪਹੁੰਚੇ, ਤਾਂ ਜੋ ਪਰਿਵਾਰਕ ਮੈਂਬਰਾਂ ਨੂੰ ਮਿਲਣ, ਕਿਉਂਕਿ ਜਿਵੇਂ ਹੀ ਖਬਰ ਸਾਹਮਣੇ ਆਈ, ਸਭ ਨੂੰ ਹੱਥਾਂ ਪੈਰਾਂ ਦੀ ਪੈ ਗਈ ਕਿ ਬਹੁਤ ਡੂੰਘਾ ਸਦਮਾ ਪੰਜਾਬ ਨੂੰ ਲੱਗਿਆ, ਪਰਿਵਾਰਕ ਮੈਂਬਰਾਂ ਨੂੰ ਲੱਗਿਆ Rajvir Jawanda ਨੂੰ ਲੈ ਕੇ। ਅਹਿਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਫੋਰਟਿਸ ਦੇ ਤਸਵੀਰਾਂ ਤੁਹਾਡੇ ਨਾਲ ਤੁਹਾਨੂੰ ਦਿਖਾ ਰਹੇ ਹਾਂ। ਲਗਾਤਾਰ ਗੱਡੀਆਂ ਦਾ ਕਾਫਲਾ ਇੱਥੇ ਪਹੁੰਚ ਰਿਹਾ ਹੈ ਔਰ ਤੁਸੀਂ ਦੇਖ ਸਕਦੇ ਹੋ, ਇਹ ਤਾਜ਼ਾ ਹਾਲਾਤ ਨੇ, ਤਾਜ਼ਾ Report ਜੋ ਅਸੀਂ ਫੋਰਟਿਸ ਦੇ ਬਾਹਰੋਂ ਤੁਹਾਨੂੰ ਦੇ ਰਹੇ ਹਾਂ। ਗੱਡੀਆਂ ਦੇ ਕਾਫਲੇ ਲਗਾਤਾਰ ਪਹੁੰਚ ਰਹੇ ਨੇ ਔਰ ਗੱਲ ਕੀਤੀ ਜਾਵੇ, 27 ਤਰੀਕ ਨੂੰ ਲਿਆਂਦਾ ਗਿਆ ਸੀ, ਜੋ ਬ੍ਰੇਨ ਵਰਕ ਨਹੀਂ ਕਰ ਰਿਹਾ ਸੀ ਔਰ ਉਸ ਦਿਨ ਤੋਂ ਲਗਾਤਾਰ ਸਿਰਫ ਤੇ ਸਿਰਫ ਅਰਦਾਸਾਂ ਦੁਆਵਾਂ ਕੀਤੀਆਂ ਜਾ ਰਹੀਆਂ ਸਨ ਔਰ ਅਰਦਾਸਾਂ ਦੁਆਵਾਂ ਕੰਮ ਨਹੀਂ ਆਈਆਂ ਔਰ Rajvir Jawanda ਇਸ ਦੁਨੀਆ ਤੋਂ ਰੁਖਸਤ ਹੋ ਗਿਆ। ਜਦੋਂ ਉਹਨਾਂ ਨੂੰ ਵੈਂਟੀਲੇਟਰ ਤੇ ਰੱਖਿਆ ਸੀ ਔਰ ਚਾਰ ਲਾਈਫ ਸਪੋਰਟ ਉਹਨਾਂ ਨੂੰ ਦਿੱਤੇ ਸੀ ਔਰ ਚਾਰ ਲਾਈਫ ਸਪੋਰਟ ਦਰਮਿਆਨ ਫਿਰ ਜਦੋਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੀ ਮਿਲਣ ਆਏ ਸਨ, ਅਗਲੇ ਦਿਨ ਉਹਨਾਂ ਨੂੰ ਇੱਕ ਲਾਈਫ ਸਪੋਰਟ ਤੇ ਰੱਖ ਦਿੱਤਾ ਗਿਆ ਸੀ। ਪਰ ਇਹ ਕਿਹਾ ਜਾ ਰਿਹਾ ਸੀ ਕਿ ਹਾਲਤ 'ਚ ਸੁਧਾਰ ਨਹੀਂ ਹੈ, ਹਾਲਤ ਉਹਨਾਂ ਦੀ ਕ੍ਰਿਟੀਕਲ ਸੀ, ਕ੍ਰਿਟੀਕਲ ਕੇਅਰ ਟੀਮ ਉਹਨਾਂ ਦੀ ਨਿਗਰਾਨ ਕਰ ਰਹੀ ਸੀ ਔਰ ਦਿਲ ਸਿਰਫ ਧੜਕ ਰਿਹਾ ਸੀ, ਉਹ ਵੀ ਦਵਾਈਆਂ ਦੇ ਨਾਲ ਧੜਕਾਇਆ ਜਾ ਰਿਹਾ ਸੀ। ਇਸ ਤਰੀਕੇ ਦੇ ਹਾਲਾਤ ਬਣੇ ਹੋਏ ਸੀ। ਪਰ ਪਿਛਲੇ 3 ਦਿਨਾਂ ਤੋਂ ਮੈਡੀਕਲ Report ਵੀ ਨਹੀਂ ਆ ਰਹੀਆਂ ਸਨ। ਇਸ ਕਾਰਨ ਫਿਰ ਚਿੰਤਾ ਵੱਧ ਚੁੱਕੀ ਸੀ ਪਰਿਵਾਰਕ ਮੈਂਬਰਾਂ ਨੂੰ। ਬੀਤੇ ਸ਼ਾਮ ਸੁਖਬੀਰ ਸਿੰਘ ਬਾਦਲ ਵੀ ਮਿਲੇ ਸਨ ਔਰ ਉਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਅਰਦਾਸ ਕਰੀਏ। ਸਿਰਫ ਤੇ ਸਿਰਫ ਅਰਦਾਸ ਹੀ ਸੀ ਕਿ Rajvir Jawanda ਨੂੰ ਬਚਾ ਸਕੇ, ਕਿਉਂਕਿ ਦੁਨੀਆ ਦੇ ਵਿੱਚ ਇਸ ਦਾ ਇਲਾਜ ਨਹੀਂ ਹੈ ਕਿ ਬ੍ਰੇਨ ਜਦੋਂ 100% ਕੰਮ ਕਰਨਾ ਬੰਦ ਕਰ ਜਾਵੇ ਤਾਂ ਉਸ ਪੇਸ਼ੈਂਟ ਦੀ ਜਾਨ ਬਚਾਈ ਜਾ ਸਕੇ। ਕਈ ਡਾਕਟਰਾਂ ਮਾਹਰਾਂ ਦੇ ਨਾਲ ਗੱਲ ਵੀ ਕੀਤੀ, ਉਹ ਕਹਿੰਦੇ ਕਿ ਜੇ ਟੋਟਲ ਡੈਮੇਜ ਹੈ, ਸਪਾਈਨ ਇੰਜਰੀ ਟੋਟਲ ਡੈਮੇਜ ਹੈ, ਤਾਂ ਪੇਸ਼ੈਂਟ ਦਾ ਬਚਣਾ ਮੁਸ਼ਕਿਲ ਹੀ ਨਹੀਂ, ਨਾਮੁਮਕਿਨ ਹੈ। ਇਸੇ ਕਰਕੇ ਹੁਣ ਤੁਹਾਨੂੰ ਫੋਰਟਿਸ ਦੇ ਬਾਹਰ ਦੇ ਤੁਹਾਨੂੰ ਦਿਖਾ ਦਈਏ ਕਿ ਕਮਾਂਡੋ ਵੀ ਤਾਇਨਾਤ ਕੀਤੀ ਗਈ ਹੈ, ਪੁਲਿਸ ਫੋਰਸ ਤਾਇਨਾਤ ਕੀਤੀ ਗਈ ਹੈ ਔਰ ਲਗਾਤਾਰ ਗੱਡੀਆਂ ਦਾ ਕਾਫਲੇ ਪਹੁੰਚ ਰਹੇ ਨੇ Rajvir Jawanda ਨੂੰ ਮਿਲਣ ਦੇ ਲਈ। ਔਰ ਹੁਣੇ-ਹੁਣੇ ਕੰਵਰ ਗਰੇਵਾਲ, ਐਮੀ ਵਿਰਕ ਪਹੁੰਚੇ। ਹਾਲਾਤ ਬਹੁਤ ਇਸ ਵਕਤ ਮਾੜੇ ਨੇ, ਕਿਉਂਕਿ ਇਸ ਪੰਜਾਬੀ ਇੰਡਸਟਰੀ ਨੇ ਬਹੁਤ ਵੱਡੇ ਘਾਟੇ 2025 ਚ ਝੱਲੇ। ਚਾਹੇ ਅਸੀਂ ਜਸਵਿੰਦਰ ਭੱਲਾ ਹੋਰਾਂ ਦਾ ਜ਼ਿਕਰ ਕਰਦੇ ਹਾਂ, ਮਿਊਜ਼ਿਕ ਦੇ ਸਮਰਾਟ ਅਸੀਂ ਗੱਲ ਕਰਦੇ ਹਾਂ ਤਾਂ ਹੁਣ Rajvir Jawanda, ਜਿਨ੍ਹਾਂ ਦੀ ਹਾਦਸੇ ਦੇ ਵਿੱਚ ਜਾਨ ਚਲੀ ਗਈ, ਬੱਦੀ ਦੇ ਨਜ਼ਦੀਕ, ਪਿੰਜੌਰ ਦੇ ਕੋਲ ਉਹਨਾਂ ਨਾਲ ਹਾਦਸਾ ਵਾਪਰਦਾ ਹੈ। ਢੱਠੇ ਲੜਦੇ ਨੇ, ਉਹ ਢੱਠਿਆਂ ਨੇ ਮਾਰਿਆ, ਜਿਸ ਤੋਂ ਬਾਅਦ ਉਹਨਾਂ ਨੂੰ ਲੋਕਲ ਹਸਪੀਟਲ ਲੈ ਕੇ ਜਾਇਆ ਗਿਆ, ਪਰ ਉੱਥੇ ਉਹਨਾਂ ਨੂੰ ਜੋ ਫਸਟ ਏਡ ਆ ਉਹ ਨਹੀਂ ਮਿਲ ਪਾਈ ਉਸ ਤਰੀਕੇ ਦੀ। ਤਾਂ ਡੀਐਸਪੀ, ਤੁਸੀਂ ਦੇਖ ਸਕਦੇ ਹੋ ਸੇਖੋਂ ਵੀ ਜੋ ਮੈਡਮ ਨੇ ਉਹ ਵੀ ਪਹੁੰਚੇ ਨੇ, ਕਿਉਂਕਿ ਡਿਊਟੀ ਲੱਗੀ ਹੈ, ਪੀਸੀਆਰ ਦੀ ਡਿਊਟੀ ਲੱਗੀ ਆ ਕਿ ਇਸ ਮੌਕੇ ਕੋਈ ਪੈਨਿਕ ਕ੍ਰੀਏਟ ਨਾ ਹੋਵੇ। ਪਰਿਵਾਰਕ ਮੈਂਬਰ ਜ਼ਰੂਰ ਮਿਲਣ ਪਹੁੰਚ ਰਹੇ ਨੇ, ਪਰ ਇਸ ਮੌਕੇ ਅਗਰ ਜ਼ਿਕਰ ਕੀਤਾ ਜਾਵੇ, ਕਲਾਕਾਰ ਵੀ ਪਹੁੰਚ ਰਹੇ ਨੇ, ਲੀਡਰ ਵੀ ਪਹੁੰਚ ਰਹੇ ਨੇ, ਕਿਉਂਕਿ ਬਹੁਤ ਹੀਰਾ ਪੁੱਤ ਸੀ, ਪਿਆਰਾ ਪੁੱਤ ਸੀ, ਲੱਖਾਂ ਦੁਆਵਾਂ ਉਹਦੇ ਲਈ ਪੂਰੇ ਪੰਜਾਬ ਨੇ ਕੀਤੀਆਂ। ਪਰ ਅਫਸੋਸ ਦੀ ਗੱਲ ਹੈ ਕਿ Rajvir Jawanda ਇਸ ਦੁਨੀਆ ਤੇ ਨਹੀਂ ਰਹੇ। ਉਹਨਾਂ ਦੀ ਗਾਇਕੀ, ਉਹਨਾਂ ਦੇ ਗੀਤਾਂ ਨੂੰ ਬਹੁਤ ਪਿਆਰ ਕੀਤਾ ਜਾਂਦਾ ਸੀ, ਬਹੁਤ ਖੁਸ਼ਦਿਲ ਇਨਸਾਨ ਸੀ। ਬਹੁਤ ਅਫਸੋਸ ਨਾਲ ਕਹਿਣਾ ਪੈ ਰਿਹਾ ਕਿ ਸੀ Rajvir Jawanda ਸਾਡੇ ਵਿਚਕਾਰ ਇੱਕ ਖੁਸ਼ਦਿਲ ਇਨਸਾਨ। ਬਹੁਤ ਦੁੱਖ ਭਰੇ ਨਾਲ ਕਹਿਣਾ ਪੈ ਰਿਹਾ ਕਿ Rajvir Jawanda ਸਾਡੇ ਵਿਚਕਾਰ ਨਹੀਂ ਰਿਹਾ। ਅਸੀਂ ਕਿਉਂਕਿ ਪਹਿਲੇ ਦਿਨ ਜਿਵੇਂ ਹੀ ਤਮਾਮ ਕਲਾਕਾਰ ਪਹੁੰਚੇ ਸਨ, ਤੁਸੀਂ ਦੇਖ ਸਕਦੇ ਹੋ ਤਮਾਮ ਮਿਊਜ਼ਿਕ ਇੰਡਸਟਰੀ ਦੇ ਜੋ ਜਾਣੇ ਪਛਾਣੇ ਨਾਮ ਨੇ ਉਹ ਪਹੁੰਚ ਰਹੇ ਨੇ, ਕਿਉਂਕਿ ਇੱਕ ਮੰਦਭਾਗਾ ਭਾਣਾ ਜੋ ਵਾਪਰਿਆ, ਉਸ ਤੋਂ ਬਾਅਦ ਹਰ ਕਿਸੇ ਦੇ ਦਿਲ ਤੇ ਇੱਕ ਡੂੰਘੀ ਸੱਟ ਲੱਗੀ ਹੈ, ਕਿਉਂਕਿ Rajvir Jawanda ਦੀ ਜੋ ਗਾਇਕੀ ਸੀ, ਉਸ ਗਾਇਕੀ ਨੂੰ ਪੰਜਾਬ ਦੇ ਵਿੱਚ ਹੀ ਨਹੀਂ, ਪੂਰੀ ਦੁਨੀਆ ਦੇ ਵਿੱਚ ਪਸੰਦ ਕੀਤਾ ਜਾਂਦਾ ਸੀ। ਜਦੋਂ ਲਾਈਵ ਅਖਾੜੇ ਲਾਉਂਦੇ ਸਨ ਤਾਂ ਉਹਨਾਂ ਦੀ ਗਾਇਕੀ ਨੂੰ ਕੰਪੇਅਰ, ਜਿਵੇਂ ਮਨਕੀਰਤ ਔਲਖ ਕਹਿੰਦੇ ਸੀ ਕਿ ਮਨਮੋਹਨ ਵਾਰਸ ਨਾਲ ਕੀਤਾ ਜਾਂਦਾ ਸੀ। ਪਰ ਅਫਸੋਸ ਦੀ ਗੱਲ ਹੈ ਕਿ ਉਹਨਾਂ ਦਾ ਚਲੇ ਜਾਣਾ ਸਾਡੇ ਲਈ ਬਹੁਤ ਵੱਡਾ ਝਟਕਾ ਹੈ। ਔਰ ਅਫਸੋਸ ਇਸ ਕਰਕੇ ਕਹਿੰਦੇ ਆ ਕਿ ਜੋ Rajvir Jawanda ਦਾ ਹਰ ਖੁਸ਼ਦਿਲ ਇਨਸਾਨ ਸੀਗਾ, ਉਹ ਸਾਡੇ ਵਿਚਕਾਰ ਨਹੀਂ ਰਿਹਾ। ਹੁਣ ਇਹ ਦੱਸਿਆ ਜਾ ਰਿਹਾ ਕਿ ਅੱਜ ਸ਼ਾਮ ਨੂੰ ਉਹਨਾਂ ਦੀ ਮ੍ਰਿਤਕ ਦੇਹ ਉਹਨਾਂ ਦੇ ਜੱਦੀ ਪਿੰਡ ਲੈ ਕੇ ਜਾ ਸਕਦੀ ਹੈ, ਪਰਿਵਾਰ ਲੈ ਕੇ ਜਾਵੇਗਾ। ਔਰ ਉਹਨਾਂ ਦੇ ਛੋਟੇ ਛੋਟੇ ਬੱਚੇ ਵੀ ਨੇ। ਔਰ ਜਿਵੇਂ ਉਸ ਦਿਨ ਦੀ ਗੱਲ ਹੈ ਕਿ ਉਹਨਾਂ ਦੀ ਧੀ ਨੇ ਉਹਨਾਂ ਨੂੰ ਹੱਥ ਵੀ ਲਾਇਆ ਸੀ, ਧੜਕਣ ਵਧੀ ਵੀ ਸੀ, ਪਰ ਅਫਸੋਸ ਉਹਨਾਂ ਦਾ ਬ੍ਰੇਨ ਵਰਕ ਨਹੀਂ ਸੀ ਕਰ ਰਿਹਾ। ਔਰ ਜੋ ਸਪਾਈਨ ਇੰਜਰੀ ਸੀ, ਉਸ ਤੋਂ ਬਾਅਦ ਉਹਨਾਂ ਦੇ ਹੱਥ ਪੈਰ ਵੀ ਕੰਮ ਨਹੀਂ ਸੀ ਕਰ ਰਹੇ। ਇਸੇ ਕਾਰਨ Rajvir Jawanda ਦੀ ਜੋ ਮੌਤ ਦਾ ਕਾਰਨ ਇਹ ਹੈ ਕਿ ਟੋਟਲ ਸਪਾਈਨ ਇੰਜਰੀ ਸੀ, ਟੋਟਲ ਬ੍ਰੇਨ ਡੈਡ ਸੀ, ਸਿਰਫ ਤੇ ਸਿਰਫ ਵੈਂਟੀਲੇਟਰ ਤੇ ਰੱਖ ਕੇ ਉਹਨਾਂ ਦਾ ਦਿਲ ਧੜਕ ਰਿਹਾ ਸੀ, ਹੋਰ ਕੁਝ ਵੀ ਨਹੀਂ ਸੀ। ਇਸੇ ਕਾਰਨ Rajvir Jawanda ਨੂੰ ਲੈ ਕੇ ਜੋ ਅਸੀਂ ਜਾਣਕਾਰੀ ਦੇ ਰਹੇ ਹਾਂ ਕਿ ਜੋ ਲੱਖਾਂ ਦੁਆਵਾਂ ਕੰਮ Rajvir Jawanda ਨੂੰ ਲੈ ਕੇ ਨਹੀਂ ਆਈਆਂ ਔਰ Rajvir Jawanda ਹੀਰਾ ਅਸੀਂ ਗਵਾ ਲਿਆ। ਸਾਡੇ ਮਨ ਦੇ ਉੱਤੇ ਵੀ ਬਹੁਤ ਡੂੰਘੀ ਸੱਟ ਲੱਗੀ ਹੈ Rajvir Jawanda ਦੇ ਚਲੇ ਜਾਣ ਨਾਲ। ਪਰ ਕਲਾਕਾਰ ਹਰ ਕਿਸੇ ਦੀ ਅੱਖ ਨਮ ਹੈ, ਕੋਈ ਇਸ ਦੁੱਖ ਦੀ ਘੜੀ 'ਚ ਬੋਲਣਾ ਨਹੀਂ ਚਾਹ ਰਿਹਾ ਕਿਉਂਕਿ ਬੜੀ ਦੁੱਖ ਦੀ ਘੜੀ ਹੈ, ਬਹੁਤ ਹਾਲਾਤ ਇਸ ਵਕਤ ਨਾਜ਼ੁਕ ਨੇ। ਅਸੀਂ Fortis Hospital ਦੇ ਬਾਹਰ ਖੜ੍ਹੇ ਹਾਂ। Fortis Hospital ਦੇ ਬਾਹਰ ਇਸ ਕਾਰਨ ਖੜ੍ਹੇ ਹਾਂ ਕਿਉਂਕਿ ਇੱਥੋਂ ਹੁਣ ਉਹਨਾਂ ਦੀ ਮ੍ਰਿਤਕ ਦੇਹ ਨੂੰ ਲਿਜਾਇਆ ਜਾਵੇਗਾ। ਫੋਰਸ ਤਾਇਨਾਤ ਕੀਤੀ ਗਈ ਹੈ। ਤੁਸੀਂ ਉਹ ਸਾਹਮਣੇ ਦੇਖ ਸਕਦੇ ਹੋ, ਜਿੱਥੋਂ ਇਹ ਵਾਰਡ ਤੇ ਜਾਣ ਵਾਲਾ ਰਸਤਾ ਹੈ, ਉਸ ਥਾਂ ਤੇ ਫੋਰਸ ਤਾਇਨਾਤ ਕੀਤੀ ਗਈ ਹੈ। ਇਸ ਵਕਤ ਦੀ ਅਹਿਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਹੁਣੇ-ਹੁਣੇ ਕੰਵਰ ਗਰੇਵਾਲ ਇੱਥੋਂ ਨਿਕਲੇ, ਉਹਨਾਂ ਨੂੰ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਹ ਕੁਝ ਨਹੀਂ ਬੋਲੇ, ਕਿਉਂਕਿ ਵਕਤ ਨਹੀਂ ਹੈ। ਉਹਨਾਂ ਦੇ ਮਨ ਤੇ ਡੂੰਘੀ ਸੱਟ ਲੱਗੀ ਹੈ। ਕੁਲਵਿੰਦਰ ਬਿੱਲਾ ਇੱਕ ਦਿਨ ਪਹਿਲਾਂ ਸ਼ੋਅ ਤੇ ਕਹੇ ਕਿ ਅਰਦਾਸ ਕਰੋ, ਸਾਡੇ ਵਿਚਕਾਰ ਉਹ ਬੰਦਾ ਜਾਣਾ ਨਹੀਂ ਚਾਹੀਦਾ, ਪਰ ਫਿਰ ਵੀ ਅਫਸੋਸ ਦੀ ਗੱਲ ਹੈ ਕਿ Rajvir Jawanda ਇਸ ਦੁਨੀਆ ਤੇ ਨਹੀਂ ਰਿਹਾ। ਉਸ ਲਈ ਬਹੁਤ ਅਰਦਾਸਾਂ ਪੰਜਾਬ ਦੇ ਹਰ ਕਲਾਕਾਰ ਨੇ ਹਰ ਇੱਕ ਸਟੇਜ ਤੋਂ ਕੀਤੀ, ਲੋਕਾਂ ਨੇ ਕੀਤੀ, ਦੁਆਵਾਂ ਕੀਤੀਆਂ, ਅਖੰਡ ਪਾਠ ਸਾਹਿਬ ਦੇ ਭੋਗ ਰਖਾਏ ਗਏ ਔਰ ਮੰਦਰਾਂ ਦੇ ਵਿੱਚ ਹਵਨ ਹੋਏ, ਪਰ ਲੱਖਾਂ ਦੁਆਵਾਂ ਉਸ ਨੂੰ ਨਹੀਂ ਬਚਾ ਸਕੀਆਂ। ਗੁਰੂ ਸਾਹਿਬ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ। Rajvir Jawanda ਦੀ ਜੋ ਮੰਦਭਾਗੀ ਖਬਰ ਆਈ ਹੈ, ਇਸ ਨੇ ਪੂਰੀ ਇੰਡਸਟਰੀ ਨੂੰ ਹੀ ਨਹੀਂ, ਪੂਰੇ ਪੰਜਾਬ ਨੂੰ ਹਿਲਾ ਕੇ ਰੱਖ ਦਿੱਤਾ ਹੈ। ਪੂਰਾ ਪੰਜਾਬ ਇਸ ਵਕਤ ਸਹਿਮ ਦੇ ਮਾਹੌਲ ਦੇ ਵਿੱਚ ਹੈ। ਪੂਰਾ ਪੰਜਾਬ ਇਸ ਵਕਤ ਇਹ ਖਬਰ ਸੁਣ ਕੇ ਝਟਕਾ ਲੱਗਿਆ। ਹਾਲਾਂਕਿ ਇਹ ਸਭ ਨੂੰ ਪਤਾ ਸੀ ਕਿ ਉਹਨਾਂ ਦੀ ਹਾਲਤ ਬਹੁਤ ਨਾਜ਼ੁਕ ਹੈ, ਉਹ ਨਹੀਂ ਬਚ ਪਾਉਣਗੇ, ਪਰ ਫਿਰ ਵੀ ਸਾਨੂੰ ਇਹ ਅਰਦਾਸ ਅਸੀਂ ਲਗਾਤਾਰ ਕੀਤੀ, ਸਾਨੂੰ ਹੋਪ ਆਈ, ਕਿਉਂਕਿ ਜਿਵੇਂ ਕਿਹਾ ਗਿਆ ਸੀ ਪਰਿਵਾਰਕ ਮੈਂਬਰਾਂ ਵੱਲੋਂ ਸੁਧਾਰ ਹੈ, ਅਰਦਾਸ ਕਰੋ। ਸਾਨੂੰ ਇੱਕ ਹੋਪ ਜਾਗੀ ਸੀ ਕਿ Rajvir Jawanda ਠੀਕ ਹੋਣਗੇ, ਪਰ ਅਫਸੋਸ ਦੀ ਗੱਲ ਹੈ, Rajvir Jawanda ਇਸ ਦੁਨੀਆ ਤੇ ਨਹੀਂ ਰਹੇ। ਔਰ ਤੁਸੀਂ ਦੇਖ ਸਕਦੇ ਹੋ, ਪੁਲਿਸ ਮੁਲਾਜ਼ਮਾਂ ਦੀ ਭਾਰੀ ਗਿਣਤੀ ਦੇ ਵਿੱਚ ਫੋਰਸ ਇਸ ਵਕਤ ਇੱਥੇ ਪਹੁੰਚੀ ਹੈ ਕਿ Rajvir Jawanda ਦੀ ਮ੍ਰਿਤਕ ਦੇਹ ਇੱਥੋਂ ਪਿੰਡ ਲੈ ਕੇ ਜਾਈ ਜਾ ਸਕਦੀ ਹੈ। ਉਹਨਾਂ ਦੇ ਪਿੰਡ ਵਾਲੇ ਵੀ ਪਹੁੰਚ ਰਹੇ ਨੇ। ਮੋਹਾਲੀ ਦੇ ਵਿੱਚ ਹਾਲਾਂਕਿ ਉਹਨਾਂ ਦਾ ਘਰ ਹੈ, ਪਰ ਅਫਸੋਸ ਦੀ ਗੱਲ ਹੈ ਕਿ Rajvir Jawanda ਖੁਸ਼ਦਿਲ ਇਨਸਾਨ, ਖੁਸ਼ਦਿਲ ਕਲਾਕਾਰ ਇਸ ਦੁਨੀਆ ਤੋਂ ਰੁਖਸਤ ਹੋ ਗਿਆ। ਅਸੀਂ ਅਰਦਾਸ ਹੁਣ ਇਹ ਸਿਰਫ ਕਰੀਏ ਕਿ ਪਰਿਵਾਰ ਨੂੰ ਹੌਸਲਾ ਮਿਲੇ, ਇਸ ਵੱਡੀ ਮੁਸੀਬਤ ਨਾਲ ਲੜਨ ਦਾ ਇੱਕ ਬਲ ਮਿਲੇ, ਕਿਉਂਕਿ ਅਸੀਂ ਕਹਿ ਸਕਦੇ ਕਿ ਉਹਨਾਂ ਦੇ ਉੱਤੇ ਬਹੁਤ ਵੱਡਾ ਸਦਮਾ, ਉਹਨਾਂ ਨੂੰ ਬਹੁਤ ਡੂੰਘਾ ਸਦਮਾ ਲੱਗਿਆ Rajvir Jawanda ਦਾ। ਅਸੀਂ ਅਰਦਾਸ ਕਰੀਏ ਪਰਿਵਾਰ ਨੂੰ ਹੌਸਲਾ ਮਿਲੇ, ਅਸੀਂ ਪਰਿਵਾਰ ਦੇ ਨਾਲ ਖੜੇ ਹੋਈਏ। ਦੇਸ਼ ਦੁਨੀਆ ਦੇ ਵਿੱਚ ਜਿੱਥੇ ਜਿੱਥੇ ਵੀ ਤੁਸੀਂ ਬੈਠੇ ਹੋ, ਪਰਿਵਾਰ ਲਈ, ਪਰਿਵਾਰ ਦੀ ਸਿਹਤਯਾਬੀ ਲਈ ਅਸੀਂ ਅਰਦਾਸ ਕਰੀਏ, ਪਰਿਵਾਰ ਦੇ ਚੰਗੇ ਭਵਿੱਖ ਦੇ ਲਈ ਅਸੀਂ ਅਰਦਾਸ ਕਰੀਏ, ਕਿਉਂਕਿ Rajvir Jawanda ਦੇ ਚਲੇ ਜਾਣ ਤੋਂ ਬਾਅਦ ਹੁਣ ਪੰਜਾਬ ਉਹਨਾਂ ਦਾ ਸਹਾਰਾ ਹੈ, ਅਸੀਂ ਉਹਨਾਂ ਦਾ ਸਹਾਰਾ ਹਾਂ। ਹਰ ਇੱਕ ਪੰਜਾਬ ਦਾ ਪੁੱਤ ਧੀ ਉਹਨਾਂ ਦਾ ਪੁੱਤ ਧੀ ਹੈ, ਤਾਂ ਜੋ Rajvir Jawanda ਦੇ ਪਰਿਵਾਰ ਨੂੰ ਇੱਕ ਹੌਸਲਾ ਹੋਵੇ ਕਿ ਹਾਂ, ਸਾਡੇ ਨਾਲ Rajvir Jawanda ਵਾਂਗ ਪੂਰਾ ਪੰਜਾਬ ਨਾਲ ਖੜਾ ਹੈ।